ਕਿੱਥੋਂ ਕਿੱਥੋਂ ਟਰੇਸ ਕੀਤੇ ਗਏ ਤੇ ਕਿੰਨੇ ਕਿੰਨੇ ਵਿਅਕਤੀ ਜਿਹੜੇ ਸੀ ਜੋ ਕਿ ਇਸ ਸਨੈਚਿੰਗ ਦੇ ਵਿੱਚ ਜਾਂ ਖੋਹ ਮਾਈ ਦੇ ਵਿੱਚ ਜਿਹੜਾ ਸਾਹਮਣੇ ਆਏ ਨੇ?
ਆਪਣੀ ਸਿਕਿਉਰਿਟੀ ਪੂਰੀ ਰੱਖਣ, ਆਪਣਾ ਪਾਸਵਰਡ, ਕੋਈ ਲਿੰਕ, OTP ਵਗੈਰਾ ਕਿਸੇ ਨਾਲ ਸ਼ੇਅਰ ਨਾ। ਸਾਰੇ ਅੱਜ ਕੱਲ੍ਹ ਵੈਲ ਐਜੂਕੇਟਿਡ ਨੇ, ਸਾਰਿਆਂ ਨੂੰ ਪਤਾ ਹੈ ਆਪਣੀ ਆਪਾਂ ਸਿਕਿਉਰਿਟੀ ਕਿੱਦਾਂ ਕਰਨੀ ਆ। ਕੋਈ OTP ਵਗੈਰਾ ਸ਼ੇਅਰ ਨਾ ਕਰਨ, ਸਾਈਬਰ ਕ੍ਰਾਈਮ ਜਿਹੜਾ ਉਹਨੂੰ ਰੋਕਿਆ ਜਾ ਸਕੇ, ਅਵੇਅਰਨੈਸ ਇਸ।
ਕਿੰਨਾ ਕੁ ਸਮਾਂ ਕਿੰਨਾ ਕੁ ਹੋ ਗਿਆ ਆਪਣਾ ਮੋਬਾਈਲ ਫੋਨ ਜਿਹੜੇ ਗਵਾਚੇ ਜਿਹੜੇ ਮਿਲੇ ਅੱਜ?
ਅਸੀਂ 2 ਮਹੀਨਿਆਂ 'ਚ ਰਿਕਵਰ ਕੀਤੇ ਨੇ।
ਤੇ ਹੈਂਡਓਵਰ ਕਰਤੇ ਮੈਮ ਸਾਰਿਆਂ ਨੂੰ?
ਹਾਂਜੀ, ਸਾਰਿਆਂ ਨੂੰ ਕਰ।
ਕਿੱਦਾਂ ਦੀ ਖੁਸ਼ੀ ਹੈ ਅੱਜ? ਕਿੱਥੇ ਕਿਹਾ ਜਾਂਦਾ ਜੀ ਆਪਣਾ ਪੁਲਿਸ ਜਿਹੜੀ ਹੈ, ਕਹਿੰਦੇ ਕਈ ਵਾਰੀ ਕਹਿ ਦਿੱਤਾ ਜਾਂਦਾ ਜੀ ਕਾਰਜ ਨਹੀਂ ਕਰਦੀ, ਤੇ ਅੱਜ ਬੜੀ ਖੁਸ਼ੀ ਹੈ, ਸਾਰਿਆਂ ਦੇ ਫੇਸ ਤੋਂ ਪਤਾ ਲੱਗ ਰਹੀ ਕਿ ਵਾਕਈ ਕਾਰਵਾਈ ਕੀਤੀ ਹੈ ਨਾ।
ਨਹੀਂ, ਪੁਲਿਸ ਤੇ ਆਲਵੇਜ਼ ਵਰਕ ਕਰਦੀ ਆ।
ਬਟ ਜੇ ਮੈਂ ਕਹਿਣਾ ਚਾਹੁੰਦਾ ਵਾਂ ਕਿ ਜਿੱਥੇ ਮੈਨੂੰ ਉਮੀਦ ਨਹੀਂ ਸੀ, ਬਟ 1.5 ਮਹੀਨੇ ਵਿੱਚ ਮੇਰਾ ਫੋਨ ਮੇਰੇ ਹੱਥ 'ਚ ਆ ਜੀ। ਜਿੱਦਾਂ ਅੱਜ ਫੋਨਾਂ ਦੇ ਢੇਰ ਤੁਸੀਂ ਉੱਪਰ ਜਾ ਕੇ ਵੇਖੋ, ਕਿੱਦਾਂ ਬੰਦਿਆਂ ਦੀ ਖੁਸ਼ੀ ਆ ਜੀ, ਜਿਨ੍ਹਾਂ ਦੇ ਫੋਨ ਗਵਾਚੇ ਆ। ਅੱਜ ਉਹਨਾਂ ਦੇ ਮੱਥੇ ਵੇਖੋ ਕਿੰਨੇ ਖੁਸ਼ ਆ ਜੀ, ਹਾਂ ਸਾਡੇ ਫੋਨ ਲੱਭ ਗਏ। ਭਾਵੇਂ ਕਿਸੇ ਦਾ 5000 ਦਾ ਹੋਵੇ, ਪਰ ਮਿਹਨਤ ਦਾ ਫੋਨ ਉਹਨੂੰ ਮਿਲੇ ਨਾ।
ਪਿਛਲੇ ਮਹੀਨੇ 25 ਤਰੀਕ ਨੂੰ ਗੁਆਚਾ ਸੀ ਜੀ ਮਜੀਠਾ ਰੋਡ ਤੋਂ।
ਕਿਤੇ ਗੁੰਮ ਹੋ ਗਿਆ, ਡਿੱਗ ਪਿਆ ਸੀ?
ਨਹੀਂ, ਸਨੈਚ ਕੀਤਾ ਗਿਆ ਸੀ। ਮੈਂ ਉਹਦੇ ਪਿੱਛੇ ਵੀ ਭੱਜਿਆ ਵਾਂ, ਬਟ ਉਹ ਮੋਟਰਸਾਈਕਲ ਤੇ ਸੀ, ਮੈਂ ਪੈਦਲ ਸੀ, ਉਹ ਨਿਕਲ ਗਿਆ ਸੀ। ਫਿਰ ਉਸ ਸਿਮ ਦਾ ਡਿਟੇਲ ਕਢਾਈ ਗਈ, ਕਾਲ ਡਿਟੇਲ ਕਢਾਈ ਗਿਆ। ਫਿਰ ਉਹਦੇ ਕਾਲ ਡਿਟੇਲ ਤੋਂ ਪਤਾ ਲੱਗਿਆ ਕਿ ਇਹ ਬੰਦਾ ਦੁਬਈ ਜਾ ਚੁੱਕਾ ਵੇ ਤੇ ਜਿਹਨੇ ਫੋਨ ਚੁਰਾਇਆ ਸੀ, ਬਟ ਉਹ ਕਹਿੰਦਾ ਕਿ ਮੈਂ ਖਰੀਦਿਆ ਵੇ। ਤੇ ਫੋਨ ਅੱਜ ਉਹਨੇ ਯੋਗੀ ਉੱਥੇ ਦੁਬਈ 'ਚ ਸਾਡੇ ਬੰਦੇ ਨੂੰ ਹੈਂਡਓਵਰ ਕੀਤਾ ਤੇ 4 ਦਿਨ ਪਹਿਲੇ ਸਾਨੂੰ ਫੋਨ ਸਾਨੂੰ ਇੰਡੀਆ 'ਚ ਆ ਕੇ ਮਿਲ ਗਿਆ।
ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Daily Desk tv ਕੈਨੇਡਾ ਦੇਖ ਰਹੇ ਤਮਾਮ ਦਰਸ਼ਕਾਂ ਦਾ ਮੇਰੇ ਵੱਲੋਂ ਯਾਨੀ ਕਿ ਲਵ ਗਿੱਲ ਸ਼ਾਹ ਵੱਲੋਂ ਅਸੀਂ ਕਰਦੇ ਹਾਂ ਜੀ ਬਹੁਤ ਬਹੁਤ ਸਵਾਗਤ। ਸੋ ਇਸ ਵਕਤ ਦੀ ਬੜੀ ਵੱਡੀ ਖਬਰ ਆ ਤੇ ਖਬਰ ਵੀ ਬੜੀ ਖੁਸ਼ੀ ਕਰਨ ਦੇਣ ਵਾਲੀ ਆ। 78 ਪਲੱਸ ਮੋਬਾਈਲ ਸੀ ਜਿਹੜਾ AMRITSAR ਦੇ ਵਿੱਚ 2 ਮਹੀਨੇ ਪਹਿਲਾਂ ਚੋਰੀ ਹੋ ਗਏ ਸੀ ਜਾਂ ਸਨੈਚਿੰਗ ਦੇ ਵਿੱਚ ਖੋਏ ਗਏ ਜਾਂ ਗੁੰਮ ਹੋ ਗਏ ਸੀ। ਸੋ punjab police ਦੇ ਵੱਲੋਂ ਬੜੀ ਕੜੀ ਮਿਹਨਤ ਦੇ ਨਾਲ ਅੱਜ 78 ਫੋਨ ਜਿਹੜੇ ਆ ਉਹਨਾਂ ਦੇ ਜਿਹੜੇ ਮਾਲਕ ਸੀ ਉਹਨਾਂ ਤੱਕ ਜਿਹੜਾ ਵਾ ਹੈਂਡ ਓਵਰ ਕਰ ਦਿੱਤੇ ਗਏ ਤੇ ਸਾਰਿਆਂ ਦੇ ਵਿੱਚ ਬੜੀ ਖੁਸ਼ੀ ਹੋਈ। ਇਸੇ ਹੀ ਤਹਿਤ ਜਿਹੜੀ ਆ ਹੁਣ ਅਸੀਂ ਗੱਲਬਾਤ ਕਰ ਲਾਂਗੇ ਕਿ ਆਪਣਾ ਜਿਨ੍ਹਾਂ ਦੇ ਮੋਬਾਈਲ ਫੋਨ ਗੁੰਮ ਹੋਏ ਨੇ ਉਹਨਾਂ ਨੂੰ ਕਿੱਦਾਂ ਦਾ ਸੀ, ਕਿੱਥੋਂ ਫੋਨ ਗਵਾਚੇ, ਕੀ ਗੱਲਬਾਤ ਹੋਈ ਸੀ। ਤੇ ਮੈਡਮ ਜਿਹੜੇ ਆਪਣੇ ਨਾਲ ਨੇ ਇੰਸਪੈਕਟਰ ਰਾਜਵੀਰ ਕੌਰ ਜੀ, ਉਹਨਾਂ ਨਾਲ ਵੀ ਗੱਲਬਾਤ ਕਰ ਲਈ, ਉਹਨਾਂ ਕੋਲੋਂ ਵੀ ਜਾਣਕਾਰੀ ਲੈ ਲਾਂਗੇ ਵੀ ਆਪਣਾ ਕਿੱਥੋਂ ਕਿੱਥੋਂ ਟਰੇਸ ਕੀਤੇ ਗਏ ਤੇ ਕਿੰਨੇ ਕਿੰਨੇ ਵਿਅਕਤੀ ਜਿਹੜੇ ਸੀ ਜੋ ਕਿ ਇਸ ਸਨੈਚਿੰਗ ਦੇ ਵਿੱਚ ਜਾਂ ਖੋਹ ਮਾਈ ਦੇ ਵਿੱਚ ਜਿਹੜਾ ਸਾਹਮਣੇ ਆਏ ਨੇ। ਤੇ ਆਓ ਅਸੀਂ ਮੈਡਮ ਦੇ ਨਾਲ ਜਿਹੜੀ ਗੱਲਬਾਤ ਵਾ ਜਾਂ ਗੁੰਮ ਹੋਏ ਵਿਅਕਤੀਆਂ ਦੇ ਫੋਨ ਜਿਹੜੇ ਸੀ ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਤੋ ਗੱਲਬਾਤ ਕਰ ਲੈਂਦੇ ਹਾਂ ਆਪਣਾ ਸਵਾਲ ਜਵਾਬ ਜਿਹੜੇ ਮੈਡਮ ਕੋਲ ਪੁੱਛ ਲੈਂਦੇ ਹਾਂ। ਮੈਡਮ, ਅੱਜ ਇੱਕ ਕਾਮਯਾਬੀ ਮਿਲੀ ਹੈ, 78 ਦੇ ਪਲੱਸ ਜਿਹੜਾ ਮੋਬਾਈਲ ਫੋਨ ਆਪਣਾ ਮਿਲੇ ਨੇ ਆਪਣਾ, ਤਾਂ ਇਹ ਵੱਖ-ਵੱਖ ਬੰਦਿਆਂ ਦੇ ਕਿਹਨਾਂ ਦੇ ਕੋਲ ਫੜੇ ਗਏ ਤੇ ਕੀ ਜਾਣਕਾਰੀ ਦੇਣਾ ਚਾਹੋਗੇ?
ਇਹ ਮਿਸਿੰਗ ਮੋਬਾਈਲ ਫੋਨਸ ਨੇ, ਇਹ ਵੱਖ-ਵੱਖ ਬੰਦਿਆਂ ਤੋਂ ਆਪਾਂ ਰਿਕਵਰ ਕੀਤੇ ਨੇ। ਹਾਂਜੀ।
ਮੈਮ, ਜਿੰਨੇ ਵੀ ਬੰਦੇ ਕੋਲ ਫੜੇ ਗਏ ਇਹਨਾਂ ਤੇ ਪਹਿਲਾਂ ਵੀ ਮਾਮਲੇ ਦਰਜ ਆ ਕੋਈ?
ਨਹੀਂ, ਇਹ ਮਿਸਿੰਗ ਨੇ, ਜਿੱਦਾਂ ਲੋਸਟ ਹੋ ਗਿਆ, ਕਿਸੇ ਨੂੰ ਮਿਲ ਗਿਆ, ਉਹਨਾਂ ਨੇ ਆਪਣੀ ਸਿਮ ਪਾ ਲਈ ਵਿੱਚ, ਤੇ ਉਹ ਵਰਕਿੰਗ ਕਰਨ ਲੱਗ ਪਏ ਉਹਦੇ ਤੇ।
ਜਿਨ੍ਹਾਂ ਦੇ ਮੋਬਾਈਲ ਸੀ ਸਾਰੇ ਲੋਕਲ ਸੀ ਕਿ ਕਿਸੇ ਦਾ ਸ਼ਾਇਦ ਦੂਰੋਂ ਵੀ ਗਵਾਚਾ ਸੀ?
ਨਹੀਂ, ਕੁਝ ਗਿਆ ਸੀ ਅਦਰ ਸਟੇਟਸ ਵੀ, ਅਸੀਂ ਉੱਥੋਂ ਵੀ ਪਾਰਸਲ ਕਰਵਾਏ ਨੇ।
ਅੱਛਾ, ਉੱਥੋਂ ਵੀ ਮਿਲੇ ਆਪਣਾ। ਤੇ ਕੁਝ ਹੈਗੀ ਉਮੀਦ, ਕਿਉਂਕਿ ਜਿਹਦਾ ਮੋਬਾਈਲ ਹੁੰਦਾ ਕੀ ਪਤਾ ਕਿਚਰ ਨੇ ਕਿੱਦਾਂ ਲਿਆ ਹੁੰਦਾ ਹਨਾ?
ਹਾਂਜੀ, ਉਮੀਦ ਤੇ ਹੈਗੀ, ਹਾਂਜੀ, ਮਿਲਣਗੇ ਜਿਨ੍ਹਾਂ ਦੇ।
ਜੀ, ਤਾਂ ਕੀ ਕਹਿਣਾ ਚਾਹੋਗੇ ਆਪਣਾ, ਲੋਕੀ ਨਾ ਲਾਪਰਵਾਹੀ ਬੜੀ ਵਰਤਦੇ ਆ ਆਪਣਾ, ਜਿਵੇਂ ਕੋਈ ਕਾਰਜ ਹੁੰਦੇ ਛੋਟੇ ਛੋਟੇ, ਸਿਕਿਉਰਿਟੀ ਵਗੈਰਾ ਹੋ ਗਈ, GPS ਵੀ ਉਹ ਮਿਲਦੇ ਨੇ ਆਪਣਾ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਆਪਣੀ ਸਿਕਿਉਰਿਟੀ ਪੂਰੀ ਰੱਖਣ, ਆਪਣਾ ਪਾਸਵਰਡ, ਕੋਈ ਲਿੰਕ, OTP ਵਗੈਰਾ ਕਿਸੇ ਨਾਲ ਸ਼ੇਅਰ ਨਾ ਕਰਨ। ਸਾਰੇ ਅੱਜ ਕੱਲ੍ਹ ਵੈਲ ਐਜੂਕੇਟਿਡ ਨੇ, ਸਾਰਿਆਂ ਨੂੰ ਪਤਾ ਹੈ ਆਪਣੀ ਆਪਾਂ ਸਿਕਿਉਰਿਟੀ ਕਿੱਦਾਂ ਕਰਨੀ ਆ। ਕੋਈ OTP ਵਗੈਰਾ ਸ਼ੇਅਰ ਨਾ ਕਰਨ, ਸਾਈਬਰ ਕ੍ਰਾਈਮ ਜਿਹੜਾ ਉਹਨੂੰ ਰੋਕਿਆ ਜਾ ਸਕੇ, ਅਵੇਅਰਨੈਸ ਇਸ ਸਭ ਤੋਂ ਵਧੀਆ।
ਜੀ, ਇਹ ਕਿੰਨਾ ਕੁ ਸਮਾਂ ਕਿੰਨਾ ਕੁ ਹੋ ਗਿਆ ਆਪਣਾ ਮੋਬਾਈਲ ਫੋਨ ਜਿਹੜੇ ਗਵਾਚੇ ਜਿਹੜੇ ਮਿਲੇ ਅੱਜ?
ਅਸੀਂ 2 ਮਹੀਨਿਆਂ 'ਚ ਰਿਕਵਰ ਕੀਤੇ ਨੇ।
ਤੇ ਹੈਂਡਓਵਰ ਕਰਤੇ ਮੈਮ ਸਾਰਿਆਂ ਨੂੰ?
ਹਾਂਜੀ, ਸਾਰਿਆਂ ਨੂੰ ਕਰਤੇ।
ਜੀ, ਤਾਂ ਕਿੱਦਾਂ ਦੀ ਖੁਸ਼ੀ ਹੈ ਅੱਜ? ਕਿੱਥੇ ਕਿਹਾ ਜਾਂਦਾ ਜੀ ਆਪਣਾ ਪੁਲਿਸ ਜਿਹੜੀ ਹੈ, ਕਹਿੰਦੇ ਕਈ ਵਾਰੀ ਕਹਿ ਦਿੱਤਾ ਜਾਂਦਾ ਜੀ ਕਾਰਜ ਨਹੀਂ ਕਰਦੀ, ਤੇ ਅੱਜ ਬੜੀ ਖੁਸ਼ੀ ਹੈ, ਸਾਰਿਆਂ ਦੇ ਫੇਸ ਤੋਂ ਪਤਾ ਲੱਗ ਰਹੀ ਕਿ ਵਾਕਿਆ ਕਾਰਵਾਈ ਕੀਤੀ ਹੈ ਨਾ।
ਨਹੀਂ, ਪੁਲਿਸ ਤੇ ਆਲਵੇਜ਼ ਵਰਕ ਕਰਦੀ ਆ।
ਜੀ, ਤੋ ਸਹਿਯੋਗ ਪੱਖੋਂ ਕੀ ਕਹਿਣਾ ਚਾਹੋਗੇ?
ਹਾਂਜੀ।
ਜਨਤਾ ਨੂੰ ਪਤਾ ਵੀ ਹੁੰਦਾ ਵੀ ਇੱਥੇ ਆਹ ਕੰਮ ਹੋ ਰਿਹਾ, ਆਹ ਕਾਰਜ ਹੋ ਰਿਹਾ, ਸਹਿਯੋਗ ਪੱਖੋਂ ਕੀ ਕਹਿਣਾ ਚਾਹੋਗੇ?
ਨਹੀਂ, ਪਬਲਿਕ ਦਾ ਵੀ ਸਹਿਯੋਗ ਪੂਰਾ ਹੈ, ਅਸੀਂ ਵੀ ਉਹਨਾਂ ਨੂੰ ਪੂਰਾ ਕਰ ਰਹੇ ਹਾਂ, ਹਨਾ, ਸਹਿਯੋਗ ਕਰ ਰਹੇ ਹਾਂ।
ਜੀ, ਤੁਸੀਂ ਦੇਖਿਆ ਜੀ, ਇਹ ਇੱਕ ਜਾਣਕਾਰੀ ਸਾਂਝੀ ਕੀਤੀ ਸੀ ਕਿ ਅੱਜ AMRITSAR ਦੇ ਵਿੱਚ ਜਿਹੜਾ ਸੀ 78 ਪਲੱਸ, ਯਾਨੀ ਕਿ 78 ਪਲੱਸ ਮੋਬਾਈਲ ਜਿਹੜੇ ਸੀ, ਮੋਬਾਈਲ ਫੋਨ ਜਿਹੜਾ ਆਪਣਾ ਗੁੰਮ ਹੋਏ ਸੀ ਵੱਖ-ਵੱਖ ਲੋਕਾਂ ਦੇ ਜਾਂ ਵੱਖ-ਵੱਖ ਇਲਾਕੇ ਦੇ ਵਿਅਕਤੀਆਂ ਦੇ, ਤਾਂ ਉਹਨਾਂ ਨੂੰ ਜਿਹੜਾ ਵਾ ਅੱਜ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਲੱਭ ਕੇ ਜਿਹੜਾ ਹਵਾਲੇ ਉਹ ਕਰ ਦਿੱਤਾ ਗਿਆ ਤੇ ਕਾਫੀ ਖੁਸ਼ੀ ਵੀ ਹੋਈ ਆ। ਅਸੀਂ ਗੱਲਬਾਤ ਵੀ ਕਰ ਲਾਂਗੇ ਜਿਨ੍ਹਾਂ ਦੇ ਮੋਬਾਈਲ ਫੋਨ ਗਵਾਚੇ ਸੀ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਅੱਜ ਕਿੱਦਾਂ ਦਾ ਮਹਿਸੂਸ ਹੋ ਰਿਹਾ 2 ਮਹੀਨੇ ਦੇ ਅੰਦਰ ਜਿਹੜਾ 78 ਪਲੱਸ ਫੋਨ ਜਿਹੜਾ ਲੱਭ ਕੇ ਦਿੱਤੇ। ਆਪਾਂ ਗੱਲਬਾਤ ਕਰ ਲੈਂਦੇ ਹਾਂ ਜਿਹੜੇ ਵੀਰਾਂ ਦੇ ਜਾਂ ਭੈਣਾਂ ਦੇ ਜਿਨ੍ਹਾਂ ਦੇ ਮੋਬਾਈਲ ਗਵਾਚੇ ਸੀ ਤੇ ਅੱਜ ਜਿਹੜਾ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਦੇ ਹਵਾਲੇ ਕਰ ਦਿੱਤੇ ਆ। ਇਸੇ ਤੁਹਾਡੇ ਕੋਲ ਇੱਕ ਸਿੰਘ ਵੀਰ ਆਪਣਾ। ਵੀਰ ਜੀ, ਆਪਣਾ ਕਿੰਨਾ ਮੇਲਾ ਪਹਿਲਾਂ ਜਿਹੜਾ ਸੀ ਫੋਨ ਗਵਾਚਿਆ ਤੇ ਕਿਹੜਾ ਸੀ ਮੋਬਾਈਲ?
ਸਰ, ਮੇਰਾ 6 ਜੁਲਾਈ ਨੂੰ ਫੋਨ ਗਵਾਚਾ ਸੀ ਜੀ, 12 ਪ੍ਰੋ ਪਲੱਸ ਸੀ ਜੀ। ਅਤੇ ਮੈਂ ਤਾਂ ਹਾਰ ਚੁੱਕਿਆ ਸੀ ਕਿ ਨਹੀਂ ਮਿਲ ਸਕਦਾ, ਬਟ ਅੱਜ ਕਮਿਸ਼ਨਰ ਸਾਹਿਬ ਦੀ ਟੀਮ ਦਾ ਮੈਂ ਸਾਰਾ ਕਮਿਸ਼ਨਰ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਮੇਰਾ ਫੋਨ ਲੱਭਣ ਦੇ ਵਿੱਚ ਮੇਰੀ ਹੈਲਪ ਕੀਤੀ ਆ।
ਗਵਾਚਾ ਕਿੱਦਾਂ ਭਾਜੀ, ਡਿੱਗ ਡੁੱਗ ਪਿਆ ਸੀ ਕਿ ਜਾਂ ਭੁੱਲ ਗਏ ਕਿਤੇ?
ਹਾਂਜੀ ਭਾਈ, ਡੇ ਪਿਆ ਜੀ, ਐਵੇਂ ਮੈਂ ਕਹਾਂ ਚੱਕ ਲਿਆ ਜਾਂ ਜਿੱਦਾਂ ਵੀ ਡੇ ਪਿਆ ਸੀ ਜੀ ਮੇਰੇ ਕੋਲ ਫੋਨ।
AMRITSAR ਲੋਕਲ ਹੀ ਤੁਸੀਂ?
ਹਾਂਜੀ, AMRITSAR ਦਾ ਹੀ ਆ ਜੀ।
ਤੇ ਫਿਰ ਰਿਪੋਰਟ ਲਿਖਾਈ ਸੀ ਫਿਰ ਆਪਣਾ ਥਾਣੇ ਜਾ ਕੇ?
ਹਾਂਜੀ, ਬੀ ਡਿਵੀਜ਼ਨ ਸਾਂਝ ਕੇਂਦਰ ਮੈਂ ਲਿਖਾਈ ਸੀ ਜੀ, ਬਹੁਤ ਵਧੀਆ ਉਹਨਾਂ ਦਾ ਵੀ ਰਿਸਪੋਂਸ ਮਿਲਿਆ ਵਾ। ਬਟ ਜੇ ਮੈਂ ਕਹਿਣਾ ਚਾਹੁੰਦਾ ਵਾ ਕਿ ਜਿੱਥੇ ਮੈਨੂੰ ਉਮੀਦ ਨਹੀਂ ਸੀ, ਬਟ 1.5 ਮਹੀਨੇ ਵਿੱਚ ਮੇਰਾ ਫੋਨ ਮੇਰੇ ਹੱਥ 'ਚ ਆ ਜੀ।
ਭਾਜੀ, ਕੰਮ ਕੀ ਕਰਦੇ ਹੋ ਤੁਸੀਂ?
ਕੰਮ ਸਰ ਮੇਰੇ ਪ੍ਰਾਈਵੇਟ ਹੀ ਹੈ ਜੀ।
ਆ ਦਿਖਾ ਦਿਓ ਇੱਕ ਵਾਰੀ ਤੁਸੀਂ, ਇਹ ਫੋਨ ਸੀ ਆਪਣਾ ਭਾਜੀ ਹੁਣਾਂ ਦਾ, ਇਹ ਦੇਖ ਸਕਦੇ ਹੋ ਤੁਸੀਂ, ਇਹ ਫੋਨ ਜਿਹੜਾ ਆਪਣਾ ਫੋਨ ਜਿਹੜਾ ਵਾ ਅੱਜ 1.5 ਮਹੀਨਾ ਪਹਿਲਾਂ ਜਿਹੜਾ ਫੋਨ ਗਵਾਚਾ ਸਿੰਘ ਸਾਹਿਬ ਨੂੰ ਮਿਲਦਾ ਤਾਂ ਕਾਫੀ ਖੁਸ਼ੀ ਹੁੰਦੀ ਆਪਣਾ ਮਿਹਨਤ ਨਾਲ ਕਮਾਈ ਜਿਹੜੇ ਪੈਸੇ ਆ, ਇੱਕ ਇੱਕ ਰੁਪਈਆ ਜਿਹੜਾ ਬੜਾ ਮੁੱਲ ਰੱਖਦਾ ਵਾ। ਤੇ ਅਸੀਂ ਹੋਰ ਵੀ ਆਪਣਾ ਜਿਹੜੇ ਲੋਕ ਨੇ ਜਾਂ ਵਿਅਕਤੀ ਨੇ ਉਹਨਾਂ ਨੂੰ ਵੀ ਪੁੱਛ ਲੈਂਦੇ ਆਪਣਾ, ਤਾਂ ਕੀ ਕਹਿਣਾ ਚਾਹੋਗੇ punjab police ਦੀ ਚੰਗੀ ਕਾਰਜਗੁਜ਼ਾਰੀ ਲਈ?
ਮੈਂ ਕਹਿਣਾ ਚਾਹੁੰਦਾ, ਜਿੱਦਾਂ ਲੋਕੀ ਕਹਿੰਦੇ punjab police ਕੁਛ ਨਹੀਂ ਕਰਦੀ, ਪੰਜਾਬ ਵਿਹਲੀ ਬੈਠੀ ਰਹਿੰਦੀ ਹੈ, ਕੋਈ ਕੰਮ ਨਹੀਂ ਹੁੰਦਾ, ਕੰਮ ਆ ਕਰਕੇ ਵਿਖਾਇਆ ਜੀ।
ਮੈਂ ਧੰਨਵਾਦ ਕਰਦਾ ਕਮਿਸ਼ਨਰ ਸਾਹਿਬ ਦਾ, ਉਹਨਾਂ ਦੀ ਟੀਮ ਦਾ, ਸਾਰੇ ਪੰਜਾਬ, ਸਾਰੇ ਮੇਰੇ ਵੀਰਾਂ ਦਾ ਕਿ ਹਾਂ, ਬਹੁਤ ਵਧੀਆ ਇਹਨਾਂ ਨੇ ਕੰਮ ਕੀਤਾ ਤੇ ਕੰਮ ਕਰਨਾ ਚਾਹੀਦਾ ਆ। ਜਿਹੜਾ ਆਪਾਂ ਸਟੈਪ ਚੁੱਕਦੇ ਪਏ ਤਾਂ ਉਹਨੂੰ ਕੰਟੀਨਿਊ ਜੇ ਆਪਾਂ ਚੁੱਕੀਏ। ਜਿੱਦਾਂ ਅੱਜ ਫੋਨਾਂ ਦੇ ਢੇਰ, ਤੁਸੀਂ ਉੱਪਰ ਜਾ ਕੇ ਵੇਖੋ ਕਿੱਦਾਂ ਬੰਦਿਆਂ ਦੀ ਖੁਸ਼ੀ ਆ ਜੀ, ਜਿਨ੍ਹਾਂ ਦੇ ਫੋਨ ਗਵਾਚੇ ਆ। ਅੱਜ ਉਹਨਾਂ ਦੇ ਮੱਥੇ ਵੇਖੋ ਕਿੰਨੇ ਖੁਸ਼ ਆ ਜੀ, ਹਾਂ ਸਾਡੇ ਫੋਨ ਲੱਭ ਗਏ। ਭਾਵੇਂ ਕਿਸੇ ਦਾ 5000 ਦਾ ਹੋਵੇ, ਪਰ ਮਿਹਨਤ ਦਾ ਫੋਨ ਉਹਨੂੰ ਮਿਲੇ ਨਾ, ਬਹੁਤ ਖੁਸ਼ੀ ਹੁੰਦੀ ਹੈ ਜੀ। ਬਸ ਇਹੀ ਕਹਿਣਾ।
ਕਿਹੜੇ ਇਲਾਕੇ ਤੋਂ ਗਵਾਚਾ ਸੀ ਬਾਈ ਜੀ?
ਮੇਰਾ ਤੇਜ ਨਗਰ ਤੋਂ ਜੀ।
ਸੁਲਤਾਨਵਿੰਡ ਰੋਡ।
ਸੁਲਤਾਨ ਰੋਡ, ਤੇਜ ਨਗਰ।
ਠੀਕ ਹੈ, ਬਹੁਤ ਬਹੁਤ ਧੰਨਵਾਦ, ਬਹੁਤ ਵਧਾਈ ਹੋਵੇ ਜੀ, ਤਾਂ ਚੀਜ਼ ਮਿਲ ਗਈ। ਅਸੀਂ ਹੋਰ ਵੀ ਜਿਹੜੇ ਆ ਹੋਰਾਂ ਨੂੰ ਵੀ ਆਪਣਾ ਸਵਾਲ ਜਵਾਬ ਜਿਹੜੇ ਪੁੱਛ ਲੈਂਦੇ ਆਪਣਾ। ਉਹ ਵਾਕਿਆ ਉਹਦਾ ਇੱਕ ਇੱਕ ਪੈਸਾ ਬੜਾ ਕੀਮਤੀ ਹੁੰਦਾ। ਤੇ ਕਿਹੜਾ ਫੋਨ ਗਵਾਚਾ ਸੀ ਤੇ ਕਿਵੇਂ ਪ੍ਰਾਪਤ ਹੋਇਆ?
ਸਰ, ਮੇਰਾ ਫੋਨ ਆਈਫੋਨ 13 ਹੈ।
ਦਿਖਾ ਦਿਓ ਇੱਕ ਵਾਰੀ ਫੋਨ ਦਿਖਾ ਦਿਓ।
ਮੇਰਾ ਫੋਨ ਮੈਂ ਖਰੀਦਿਆ ਹੁੰਦਾ ਨਾ, ਗਵਾਚ ਜਾਂਦਾ, ਮੈਨੂੰ ਕੋਈ ਅਫਸੋਸ ਨਹੀਂ ਹੋਣਾ ਸੀ, ਲੇਕਿਨ ਮੇਰੇ ਬੇਟੇ ਨੇ ਕੈਨੇਡਾ ਵਿੱਚ ਮਿਹਨਤ ਕਰਕੇ ਖਰੀਦ ਕੇ ਮੇਰਾ ਫੋਨ ਮੈਨੂੰ ਭਿਜਵਾਇਆ ਸੀ ਤੇ ਮੈਨੂੰ ਬਹੁਤ ਖੁਸ਼ੀ ਹੈਗੀ। ਕਮਿਸ਼ਨਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਆ ਮਿਹਨਤ ਦੀ ਕਮਾਈ, ਦਿਨ ਰਾਤ ਜਾ ਕੇ ਆਪਣਾ, ਤੁਸੀਂ ਭਾਵੁਕ ਹੋ ਗਏ ਹੋ ਆਪਣਾ ਨਾ।
ਹਾਂਜੀ।
ਕਿੰਨੇ ਮੰਥ ਪਹਿਲਾਂ ਗਵਾਚਾ ਸੀ ਤੇ ਕਿੱਥੇ ਗਵਾਚਾ ਸੀ?
ਪਿਛਲੇ ਮਹੀਨੇ 25 ਤਰੀਕ ਨੂੰ ਗਵਾਚਾ ਸੀ ਜੀ, ਮਜੀਠਾ ਰੋਡ ਤੋਂ।
ਕਿਤੇ ਗੁੰਮ ਹੋ ਗਿਆ, ਡਿੱਗ ਪਿਆ ਸੀ?
ਨਹੀਂ, ਸਨੈਚ ਕੀਤਾ ਗਿਆ ਸੀ। ਮੈਂ ਉਹਦੇ ਪਿੱਛੇ ਵੀ ਭੱਜਿਆ ਵਾਂ, ਬਟ ਉਹ ਮੋਟਰਸਾਈਕਲ ਤੇ ਸੀ, ਮੈਂ ਪੈਦਲ ਸੀ, ਉਹ ਨਿਕਲ ਗਿਆ ਸੀ।
ਤੇ ਫਿਰ ਜਦੋਂ ਕਾਲ ਆਈ ਤੇ ਕਿੱਥੋਂ ਕਾਲ ਆਈ ਤੇ ਫਿਰ ਉਦੋਂ ਕਿੱਦਾਂ ਦਾ ਪਲ ਸੀ ਜਦੋਂ ਕਿਹਾ ਜੀ ਆਪਣਾ ਸਰਦਾਰ ਜੀ ਤੁਹਾਡਾ ਫੋਨ ਲੱਭ ਗਿਆ?
ਨਹੀਂ, ਫੋਨ ਐਕਚੁਅਲੀ 'ਚ ਨਾ ਉਹਦੀ 'ਚ ਸਿਮ ਇਨਸਰਟ ਕੀਤਾ ਗਿਆ ਸੀ। ਉਹ ਯੋਗੇਸ਼ ਸਰ ਨੇ ਪਤਾ ਕੀਤਾ, ਫਿਰ ਉਹ ਸਿਮ ਦਾ ਡਿਟੇਲ ਕਢਾਈ ਗਈ, ਕਾਲ ਡਿਟੇਲ ਕਢਾਈ ਗਿਆ। ਫਿਰ ਉਹਦੇ ਕਾਲ ਡਿਟੇਲ ਤੋਂ ਪਤਾ ਲੱਗਿਆ ਕਿ ਇਹ ਬੰਦਾ ਦੁਬਈ ਜਾ ਚੁੱਕਾ ਵੇ ਤੇ ਜਿਹਨੇ ਫੋਨ ਚੁਰਾਇਆ ਸੀ, ਬਟ ਉਹ ਕਹਿੰਦਾ ਕਿ ਮੈਂ ਖਰੀਦਿਆ ਵੇ। ਫਿਰ ਉਹਨੂੰ ਮੈਡਮ ਨੇ ਸਮਝਾਇਆ, ਰਾਜਵੀਰ ਮੈਡਮ ਦੇ ਐਫਰਟ, ਯੋਗੇਸ਼ ਸਰ ਦੇ ਐਫਰਟ ਨਾਲ, ਕਮਿਸ਼ਨਰ ਸਾਹਿਬ ਦੀ ਕਿਰਪਾ ਨਾਲ ਤੇ ਫੋਨ ਅੱਜ ਉਹਨੇ ਉੱਥੇ ਦੁਬਈ 'ਚ ਸਾਡੇ ਬੰਦੇ ਨੂੰ ਹੈਂਡਓਵਰ ਕੀਤਾ ਤੇ 4 ਦਿਨ ਪਹਿਲੇ ਸਾਨੂੰ ਫੋਨ ਸਾਨੂੰ ਇੰਡੀਆ 'ਚ ਆ ਕੇ ਮਿਲ ਗਿਆ। ਮੈਂ ਕਮਿਸ਼ਨਰ ਸਾਹਿਬ ਨੂੰ ਫੋਨ ਜਮ੍ਹਾਂ ਕਰਾ ਦਿੱਤਾ ਸੀ, ਜੋ ਕਿ ਅੱਜ ਕਮਿਸ਼ਨਰ ਸਾਹਿਬ ਨੇ ਪ੍ਰੈਸ ਕਾਨਫਰੰਸ ਕਰਕੇ ਮੈਨੂੰ ਫੋਨ ਦਿੱਤਾ।
ਤੇ ਸਰਦਾਰ ਜੀ, ਪੰਜਾਬ ਪੁਲਿਸ ਜਿਹੜੀ ਸਾਡੇ ਭੈਣ ਭਰਾ ਨੇ ਬੜਾ ਸੋਹਣਾ ਕਾਰਜ ਕਰ ਰਿਹਾ ਹਨਾ, ਤਾਂ ਕੀ ਕਹਿਣਾ ਚਾਹੋਗੇ ਆਪਣਾ ਕਿ ਵੇਖੋ 78 ਪਲੱਸ ਅੱਜ ਕਿੰਨੇ ਜੀ ਖੁਸ਼ ਹੋਏ ਹੋਣਗੇ?
ਸਰ ਦੇਖੋ, ਪਹਿਲੀ ਗੱਲ ਤੇ ਕਦੀ ਇਸ ਤਰ੍ਹਾਂ ਜਿਹਾ ਕੋਈ ਕੰਮ ਪਿਆ ਨਹੀਂ ਅੱਜ ਤੱਕ, ਬਟ ਮੈਂ ਪ੍ਰਾਊਡ ਫੀਲ ਕਰਨਾ ਆਪਣੀ ਪੰਜਾਬ ਪੁਲਿਸ ਤੇ, ਪਲੱਸ ਸਾਡੇ ਕਮਿਸ਼ਨਰ ਸਾਹਿਬ ਤੇ।
ਜੀ, ਇੱਕ ਵਾਰੀ ਫੋਨ ਦਿਖਾ ਦਿੱਤਾ ਜਾਵੇ ਜੀ। ਇਹ ਤੁਸੀਂ ਦੇਖ ਸਕਦੇ ਹੋ, ਇਹ ਫੋਨ ਸੀ ਜਿਹੜਾ ਆਈਫੋਨ ਸੀ ਜਿਹੜਾ ਗਵਾਚ ਗਿਆ ਸੀ ਅੱਜ ਤੋਂ ਕੁਝ ਸਮਾਂ ਪਹਿਲੇ। ਤੇ ਸਰਦਾਰ ਜੀ ਕਹਿੰਦੇ ਆ ਮੇਰੇ ਬੇਟੇ ਨੇ ਦਿਨ ਰਾਤ ਜਾ ਕੇ ਮਿਹਨਤ ਦੀ ਕਮਾਈ ਕਰਕੇ ਫੋਨ ਲਿਆ ਸੀ ਤੇ ਅੱਜ ਫੋਨ ਜਿਹੜਾ ਵਾ ਮਾਨਯੋਗ ਪੰਜਾਬ ਪੁਲਿਸ ਜਿਹੜੀ ਸਾਡੀ ਦਿਨ ਰਾਤ ਜਿਹੜੀ ਕਾਰਜਕਾਰੀ ਮਿਹਨਤ ਕਰੀ, ਉਹਨਾਂ ਦੀ ਮਿਹਨਤ ਸਦਕਾ ਹੀ ਅੱਜ ਫੋਨ ਇਹਨਾਂ ਦੇ ਹੱਥ ਦੇ ਵਿੱਚ ਆ ਤੇ ਖੁਸ਼ੀ ਜਿਹੜੀ ਹੈ ਸਮਾਈ ਨਹੀਂ ਜਾ ਰਹੀ। ਕਿਤੇ ਨਾ ਕਿਤੇ ਸਰਦਾਰ ਜੀ ਭਾਵੁਕ ਵੀ ਹੋ ਗਏ ਸੀ। ਸਰਦਾਰ ਜੀ, ਸਾਥ ਆਪਾਂ ਨਹੀਂ ਦਿੰਦੇ, ਪੰਜਾਬ ਪੁਲਿਸ ਕਹਿੰਦੀ ਆ ਵੀ ਆਪਾਂ ਸਾਥ ਦੀ, ਕਿਤੇ ਨਾ ਕਿਤੇ ਸਾਥ ਨਹੀਂ ਦਿੰਦੇ, ਉਹ ਕ੍ਰਾਈਮ ਵੱਧਦਾ ਜਾਂਦਾ। ਪਤਾ ਹੁੰਦਾ ਆਪਾਂ ਨੂੰ ਗਲਤ ਕਿੱਥੇ ਹੋ ਰਿਹਾ ਗਲੀ ਗੁਆਂਢ 'ਚ ਜਾਂ ਇਲਾਕੇ 'ਚ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਸਰ, ਕਈ ਜਗ੍ਹਾ ਐਸਾ ਸਾਨੂੰ ਪਤਾ ਵੀ ਹੁੰਦਾ, ਬਟ ਕੁਛ ਕਹਿ ਸਕਦੇ ਆਪਾਂ ਕਿ ਆਪਾਂ ਰੰਜਿਸ਼ ਨਹੀਂ ਲੈਣਾ ਚਾਹੁੰਦੇ ਜਾਂ ਅਸੀਂ ਨਹੀਂ ਚਾਹੁੰਦੇ ਕਿ ਸਾਡਾ ਨਾਮ ਕਿਧਰੇ ਆਏ। ਸਾਨੂੰ ਪਤਾ ਹੁੰਦੇ ਵੀ ਅਸੀਂ ਪੁਲਿਸ ਦੀ ਮਦਦ ਨਹੀਂ ਕਰ ਪਾਉਂਦੇ।
ਸਰਦਾਰ ਜੀ, ਉਹਦਾ ਕਿਹੜੇ ਇਲਾਕੇ ਦੇ ਤੁਸੀਂ ਰਹਿਣ ਵਾਲੇ ਹੋ?
ਮੈਂ ਮਜੀਠਾ ਰੋਡ, ਰਿਸ਼ੀ ਵਿਹਾਰ ਦਾ ਰਹਿਣ ਵਾਲਾ।
ਰਿਸ਼ੀ ਵਿਹਾਰ ਤੇ ਰਹਿਣ ਵਾਲੇ ਹੋ, ਠੀਕ ਹੈ। ਸੋ ਅੱਜ ਫੋਨ ਹੈਂਡਓਵਰ ਹੋ ਗਿਆ, ਅਸੀਂ ਵਧਾਈ ਦਿੰਦੇ ਹਾਂ ਜੀ।
Thank you, thank you commissioner ਸਾਹਿਬ ਦਾ ਬਹੁਤ ਬਹੁਤ thank you, ਧੰਨਵਾਦ ਕਮਿਸ਼ਨਰ ਸਾਹਿਬ ਦਾ, ਰਾਜਵੀਰ ਮੈਡਮ ਦਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਸਰਦਾਰ। ਜੀ, ਧੰਨਵਾਦ ਜੀ। ਸੋ ਤੁਸੀਂ ਦੇਖਿਆ ਜੀ, ਖੁਸ਼ੀ ਦੇਖੋ ਕਿੰਨੀ ਹੁੰਦੀ ਆ ਆਪਣਾ ਖੁਸ਼ੀ 'ਚ ਹੈ। ਹਰ ਇੱਕ ਦੇ ਚਿਹਰੇ ਤੇ ਜਿਹੜੀ ਆ ਭਾਵੁਕ ਹੋ ਕੇ ਜਿਹੜਾ ਕਿਤੇ ਨਾ ਕਿਤੇ ਦਰਦ ਜਿਹਾ ਆ ਗਿਆ ਸੀ ਆਪਣਾ, ਭਾਵੁਕ ਵੀ ਹੋ ਗਿਆ ਆਪਣਾ, ਤਾਂ ਬੜੀ ਖੁਸ਼ੀ ਹੋਈ ਆਪਣਾ ਅੱਜ ਜਦੋਂ ਆਪਣਾ 78 ਪਲੱਸ ਜਿਹੜੇ ਆਪਣਾ ਵਿਅਕਤੀ ਸੀ ਆਪਣਾ ਆਏ ਸੀ, ਇਹਨਾਂ ਨੂੰ ਫੋਨ ਵੱਖੋ ਵੱਖਰੇ ਜਦੋਂ ਹੈਂਡ ਓਵਰ ਹੁੰਦੇ ਆ, ਤਾਂ 2 ਮਹੀਨੇ ਦੇ ਵਿੱਚ ਜਿਹੜਾ ਕੜੀ ਮੁਸ਼ੱਕਤ ਦੇ ਨਾਲ ਜਿਹੜਾ ਵਾ ਪੁਲਿਸ ਪ੍ਰਸ਼ਾਸਨ ਦੀ ਟੀਮ ਜਿਹੜੀ ਆ ਇਹਨਾਂ ਦੇ ਫੋਨ ਲੱਭਣ 'ਚ ਕਾਮਯਾਬ ਹੁੰਦੀ। ਕਿਤੇ ਗੁੰਮ ਹੋ ਗਏ, ਕਿਸੇ ਨੇ ਸਨੈਚਿੰਗ ਕਰ ਲਏ, ਚੋਰੀ ਹੋ ਗਏ ਜਾਂ ਕਿਤੋਂ ਖੋਹ ਮਾਈ ਹੋ ਗਈ, ਉਹ ਸਾਰੇ ਫੋਨ ਜਿਹੜਾ ਅੱਜ ਵਾਪਸ ਜਿਹੜੇ ਕੀਤੇ ਗਏ, ਤਾਂ ਹਰ ਇੱਕ ਦੇ ਚਿਹਰੇ ਦੇ ਉੱਪਰ ਖੁਸ਼ੀ ਸੀ। ਸੋ ਇਸ ਵੇਲੇ ਦੀ ਜਿਹੜੀ ਵੱਡੀ ਖਬਰ ਆ ਕਿ ਸ਼ਹਿਰ AMRITSAR ਦੇ ਵਿੱਚ 78 ਲੋਕਾਂ ਦੇ ਗੁੰਮ ਹੋਏ ਫੋਨਾਂ ਨੂੰ ਜਿਹੜਾ ਵਾ punjab police ਨੇ ਲੱਭ ਕੇ ਉਹਨਾਂ ਦੇ ਹਵਾਲੇ ਕੀਤਾ ਤੇ ਸਾਰਿਆਂ ਨੇ ਜਿਹੜਾ ਵਾ punjab police ਦੀ ਵਾਹ ਵਾਹ ਕੀਤੀ। ਸੋ ਇਦਾਂ ਦੀਆਂ ਹੋਰ ਖਬਰਾਂ ਦੇਖਣ ਦੇ ਲਈ ਤੁਸੀਂ Daily Desk tv Canada ਦੇ ਨਾਲ ਜ਼ਰੂਰ ਜੁੜੇ ਰਹੋ। ਮੈਂ ਹਾਂ ਤੁਹਾਡਾ ਦੋਸਤ ਤੇ ਹੋਸਟ ਮਿੱਤਰ ਲਵ ਗਿੱਲ ਸ਼ਾਹ, ਮੇਰੇ ਨਾਲ ਨੇ cameraman Karam Singh, daily desk TV Canada ਤੋਂ।